i'm here not only as part of the public action committee i'm also a foggie's daughter and i'm a foggie's mother my son is serving and Fauji families go through in uh, incredible hardships during their lifetimes the men folk they lead such difficult lives एंड वी डू नॉट इवन हैवन अपर इट इज अ वेरी वेरी सैड स्टेट ऑफ अफेयर आई कैन ओनली अपील टू देशन टू रेक्टीफाई दिसक है भूपिंदर सिंह जी टू बीडर ਕਬ ਕਰਮਨ ਟਕਬੂ ਨਾ ਟਰੂ ਨਾ ਡਰੂ ਅਰਸੋਂ ਜਬ ਜਾਏ ਲੜੂ ਨਿਸ਼ਚੈ ਕਰਪਣੀ ਜੀਤ ਕਰੂ ਔਰ ਸੇਖੂ ਇਹ ਗੁਣ ਹੋ ਤਤੋਂ ਉਚਰੂ ਤਵਾਬ ਕੀ ਆਉ ਜਨਦਾਨ ਬਣੇ ਅਤੀ ਰਣ ਮੇ ਤਬ ਜੂਜ ਮਰੂ ਸਾਰਨੋ ਮੇਨ ਗਲ ਜਿਹੜੀ ਆਦਮੀ ਦੀ ਜ਼ਿੰਦਗੀ ਦੀ ਲਾਈਫ ਦੇ ਵਿੱਚ ਆਉਂਦੀ ਹੈ ਉਹ ਹੀ ਹੈ ਕਿ ਪਬਲਿਕ ਦਾ ਸਮਾਜ ਕਹ ਲੋ ਪਬਲਿਕ ਹਰੇਕ ਦਾ ਭਲਾ ਤੇ ਉਹਨਾਂ ਦੀ ਲਾਈਫ ਨੂੰ ਠੀਕ ਕਰਨ ਲਈ ਆਪਣੀ ਜਾਨ ਦੇਣ ਲਈ ਤਿਆਰ ਰਹੋ ਤੋ ਇਹਦਾ ਬੱਚਿਆਂ ਨੂੰ ਹੋਰਾਂ ਨੂੰ ਜਿਹੜੇ ਕਮਿੰਗ ਜਨਰੇਸ਼ਨ ਹੈ ਉਹਨਾਂ ਨੂੰ ਇਹ ਦੱਸਣ ਲਈ ਵੀ ਤੁਹਾਡਾ ਮੇਨ ਕੰਮ ਜ਼ਿੰਦਗੀ ਦੇ ਵਿੱਚ ਕੋਈ ਹੈ ਉਹ ਹੈਗਾ ਸਮਾਜ ਬਚਾਓ ਸਮਾਜ ਦੀ ਸਾਰੀ ਸੋਸਾਇਟੀ ਸਾਰੇ ਜ਼ਿੰਮੇ ਕਰਦੇ ਆ ਕਹਿੰਦੇ ਨੇ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਗਏ ਧਰਮ ਦੇ ਉੱਤੇ ਵੀ ਹੈ ਹਿੰਦੂ ਮੁਸਲਮ ਸਿੱਖ ਈਸਾਈ ਸਭ ਹੈ ਭਾਈ ਭਾਈ ਨਾ ਕੋ ਬੈਰੀ ਨਾ ਹੈ ਵਿਗਾਨਾ ਸਗਲ ਸੰਗ ਹਮ ਕੋ ਬਣਾਈ ਇਸੇ ਤਰ੍ਹਾਂ ਸਾਰਿਆਂ ਦਾ ਮੇਨ ਮਕਸਦ ਇੱਕੋ ਹੀ ਹੋਣਾ ਚਾਹੀਦਾ ਹੈ ਸਮਾਜ ਕਿਉ ਲਹਿਬ ਸ਼ੁਭ ਕਰਮ ਜਿਹੜੇ ਨੇ ਉਹਨਾਂ ਨੂੰ ਆਪਣੇ ਨੌਜਵਾਨ ਬੱਚਿਆਂ ਨੂੰ ਹੋਰਾਂ ਨੂੰ ਕਿਵੇਂ ਇਹ ਲੈਕਚਰ ਉੱਛਤਕ ਤੇ ਆਮ ਉਹਨਾਂ ਨੂੰ ਪੰਕਟਾ ਸਕਦੇ ਆ ਉਹ ਬਾਬਗਨ ਨੂੰ ਸੋਚਣਾ ਚਾਹੀਦਾ ਹੈ ਇਹ ਮੇਰੇ ਵੱਲੋਂ ਤਾਂ ਇਹੀ ਹੈ ਕਿ ਭਾਈ ਉਹ ਗੱਲਾਂ ਕਰੋ ਜਿਨ੍ਹਾਂ ਨਾਲ ਪਬਲਿਕ ਦੇ ਵਿੱਚ ਇਹ ਕੈਰੈਕਟਰ ਜਾਵੇ ਕਿ ਪੰਗਨ ਭਲਾ ਜ਼ਰੂਰੀ ਹੈ ਬਾਕੀ ਨਹੀਂ ਹੈ ਮੀਡੀਆ ਟੀਮ ਦਾ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਅੱਜ ਇਸ ਮੁੱਦੇ 'ਚ ਸਾਡੇ ਨਾਲ ਸ਼ਾਮਲ ਹੋਏ ਸਭ ਤੋਂ ਪਹਿਲੀ ਗੱਲ ਤਾਂ ਅਫਸੋਸ ਦੀ ਗੱਲ ਆ ਹਿੰਦੁਸਤਾਨ 'ਚ ਪ੍ਰੋਟੈਸਟ ਕਰੇ ਬਿਨਾ ਕੁਝ ਵੀ ਕੰਮ ਨਹੀਂ ਹੁੰਦਾ ਮੈਨੂੰ ਹੀ ਸਮਝ ਆਉਂਦੀ ਕੀ ਬਿਮਾਰੀ ਹੈ ਸਾਡੇ ਹਿੰਦੁਸਤਾਨ ਚ ਜਦ ਤੱਕ ਲੋਕੀ ਇਕੱਠੇ ਨਾ ਹੋਣ ਪ੍ਰੋਟੈਸਟ ਨਾ ਕਰਨ ਸਰਕਾਰ ਸੁੱਤੀ ਰਹਿੰਦੀ ਆ ਕਈ ਵਾਰੀ ਪ੍ਰੋਟੈਸਟ ਬਾਗ ਯੂਜ਼ ਐਗਜ਼ਾਮਪਲ ਬੈਸਿਕ ਐਗਜ਼ਾਮਪਲ ਹੈ ਇਸ ਵੇਲੇ ਲਦਾਖ ਦਾ ਉਹ 5-10 ਸਾਲਾਂ ਤੋਂ ਲੜਾਈ ਕਰ ਰਹੇ 6 ਸਾਲਾਂ ਤੋਂ ਜਦ ਤੋਂ ਐਸਯੂਟੀ ਬਣਿਆ ਵੰਕ ਚੁੱਕ ਉਦੋਂ ਬੜਾ ਖੁਸ਼ੀ ਵੀ ਸਾਡਾ ਆਪ ਦਾ ਪਾਵਰ ਹੋ ਗਿਆ ਐਗਜ਼ਾਮਪਲ ਦਿੰਨਾ ਮੈਂ ਔਰ 6 ਸਾਲਾਂ ਬਾਅਦ ਉਹਨੂੰ ਜੇਲ੍ਹ 'ਚ ਭੇਜਤਾ ਰਾਜਸਥਾਨ ਐਸੇ ਮੇਜਰ ਭੁਪਿੰਦਰ ਸਿੰਘ ਦਾ ਚੌਕ ਸਾਲਾਂ ਤੋਂ ਸੀਗਾ ਮੇਰੇ ਖਿਆਲ 'ਚ 25 30 35 ਸਾਲ ਪਹਿਲਾਂ ਲੱਗਿਆ ਸੀ ਉਸ ਤੋਂ ਬਾਅਦ ਚਲੋ ਇਹ ਗੋਲ ਚੌਕ ਚੱਕਿਆ ਗਿਆ ਕਿਉਂਕਿ ਇੱਥੇ ਟ੍ਰੈਫਿਕ ਦਾ ਪ੍ਰੋਬਲਮ ਸੀ ਚੁਰਾਸਾ ਬਣ ਗਿਆ ਲਾਈਟਾਂ ਲੱਗ ਗਿਆ ਤਾਂ ਇਥੋਂ 200 ਕਾ ਜਗ੍ਹਾ ਖੱਬੇ ਪਾਸੇ ਕਮਨ ਕਾਲਜ ਦੀ ਦੁਆਰ ਦੇ ਨਾਲ ਲੱਗ ਗਿਆ ਸਹੀ ਜਗ੍ਹਾ ਨਹੀਂ ਸਹੀ ਪਰ ਚੱਲੋ ਫਿਰ ਇਥੇ ਆ ਫਲਾਈਓਵਰ ਬਣਨ ਲੱਗੇ ਸੜਕਾਂ ਚੌੜੀਆਂ ਹੋਣ ਲੱਗੀਆਂ ਫਿਰ ਇਥੋਂ ਮੈਂ ਖੁਦ ਇਨਵੋਲ ਸੀ ਉਦੋਂ ਅਸੀਂ ਜਿਹੜੀ ਫੋਰ ਰੋਡਸ ਤੇ ਸੀਗੇ ਅਰੇਂਜਮੈਂਟ ਦੇ ਇਹ ਹਟਸਨਰ ਦੇ ਉਹਨਾਂ ਦੀ ਟੀਮ ਆ ਇਸ ਗਿਆ ਵੀ ਦਸੋ ਦੋ ਤਿੰਨ ਓਪਰਚ्युनिटीਜ਼ ਆ ਗਈਆਂ ਨੇ ਉਹ ਕਹਿੰਦੇ ਰੋਜ਼ ਗਾਰਡਨ ਠੀਕ ਆ ਉੱਥੇ ਚੱਲੋ ਲੋਕੀ ਆਉਂਦੇ ਜਾਂਦੇ ਆ ਸਾਫ ਸੁਥਰੀ ਜਗ੍ਹਾ ਤੋਂ ਟੈਂਪੋਰਰੀ ਉੱਥੇ ਹੀ ਸ਼ਿਫਟ ਕੀਤਾ ਉਹਨਾ ਚੌਂਕ ਬਣ ਗਿਆ ਹਿੰਦੋਸਤਾਂ ਕਿਤਾ ਪੈਸੇ ਵਾਲਾ ਕੁਝ ਵੀ ਕਰ ਸਕਦਾ ਮੈਂ ਤਾਂ ਤੁਹਾਡੇ ਥਰੂ ਅਪੀਲ ਕਰਦਾ ਹੀਰੋ ਸਾਈਕਲ ਦੇ ਚੇਅਰਮੈਨ ਨੂੰ ਐਮ ਡੀ ਨੂੰ ਜਿਹੜੇ ਵੀ ਇਹਨਾਂ ਦੇ ਇਹ ਵੱਡਾ 그룹ਾ ਸਭ ਤੋਂ ਜ਼ਿਆਦਾ ਸਾਈਕਲ ਵੰਦਿਆ ਕੀ ਇਹ ਸਾਈਕਲ ਦਾ ਮੂਹ ਲਾਹੌਰ ਵਾਲ ਨੂੰ ਕੀਤਾ ਹੋਇਆ ਇਹਨੂੰ ਉਤਾ ਜਾਣਾ ਨਹੀਂ ਇਹਨੇ ਲਾਹੌਰ ਇਹਨੂੰ ਆ ਨਦੀ ਸ਼ਿਰਦੋ ਹਰੀ ਕੋਦੇ ਅੱਗੇ ਯਾਰ ਆ ਵੀ ਸ਼ਿਰਦੋ ਪੰਜੂ ਲਾਹੌਰ ਇੱਥੇ 50 ਟਨ ਦਾ ਟੈਂਕ ਲੈ ਕੇ ਆਏ ਸੀ ਉਹ ਦੀ ਅਰੇਂਜਮੈਂਟ ਵਾਲੇ ਪੈਟਰਨਟ ਠੀਕ ਹੈ ਨਾ ਔਰ ਫਲੋਰਾਈਟ ਐਕਸ਼ਨ ਹੋਏ ਸੀ ਇਹ ਜਿਹੜਾ ਏਰੀਆ ਖਗਰਖਰ ਦੀ ਏਰੀਆ ਆ ਉੱਥੋਂ ਦਾ ਟੈਂਕ ਲਿਆਂਦਾ ਇੱਥੇ ਸਾਈਕਲ ਖੜਾ ਕਰਤਾ ਇਹ ਸਭ ਤੋਂ ਦੁਨੀਆ ਦੇ ਵੱਡੇ ਸਾਈਕਲ ਮੈਨੂਫੈਕਚਰਰ ਆ ਇਹਦਾ ਆ ਚੌਕੀ ਸਾਰੇ ਲੁਧਿਆਣੇ ਦੇ ਕਿਉਂ ਖਰੀਦ ਸਕਦੇ ਆ ਇੰਨਾ ਪੈਸਾ ਇੰਨਾ ਕੋਲੇ ਪਰ ਜੇ ਪੈਸਾ ਹੀ ਸਾਰਾ ਕੁਝ ਆ ਫਿਰ ਆਪਾਂ ਜਿਹੜੇ ਆ ਆਮ ਆਦਮੀ ਆਪਾਂ ਘਰੇ ਬੈਜਣੇ ਆ ਠੀਕ ਹੈ ਨਾ ਹੁਣ ਆਪਣੀ ਗਵਰਨਮੈਂਟ ਵੀ ਆ 200 ਕਿਲੋਮੀਟਰ ਤੋਂ ਜ਼ਿਆਦਾ ਛੱਟ ਕੇ ਬੱਲੇ ਬੱਲੇ ਹੋਈ ਹੋਈ ਆ ਇਹਨੂੰ ਨਦੀ ਸਰਦੇ ਨੇ ਸਾਈਕਲ ਨੂੰ ਜਾਂ ਰਾਵੀ ਸਰਦੇ ਨਾਲ ਪਹੁੰਚੂ ਜਾਂ ਪਸੰਤਰ ਸਰਦੇ ਫਲੋਰਾ ਕੋਲੇ ਪਹੁੰਚੂ ਜਿੱਥੇ ਉਹ ਗਏ ਸੀ ਜਾਂ ਇਥੋਂ ਸੱਪਲੋ ਚੋਸੋ ਹਰੀਕੇ ਜੋਗੇ ਕਸੂਰ ਪਹੁੰਚੂ ਇਹ ਹਾਲ ਆਪਣੇ ਹਿੰਦੁਸਤਾਨ ਦਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਸਾਡੇ ਮਨਿਸਟਰ ਸਾਡੇ ਜਿਹੜੇ ਆ ਬਿਊਰੋਕਰੇਟ ਨੇ ਡੀਸੀ ਆ ਹੋਰ ਨੇ ਇਹ ਸੁੱਤੇ ਕਿਉਂ ਰਹਿੰਦੇ ਆ ਇਹ ਸੁੱਤੇ ਰਹਿੰਦੇ ਨੇ ਕਿਉਂਕਿ ਇਹਨਾਂ 'ਚ ਨਾ ਇਹਨਾਂ ਕੋਲੇ ਜ਼ੁਬਾਨ ਆ ਨਿੰਨਾਂ ਕੋਲੇ ਕੋਈ ਕੋਈ ਦੇਸ਼ ਭਗਤੀ ਦਾ ਜਜ਼ਬਾ ਵੈਨ ਨਾ ਕੋ। ਤੋਂ ਪਿੰਡ ਰਾਸ਼ਾਵਾ ਜੀ ਸਾਨੂੰ ਅੱਜ ਤੇ ਫੇਰ ਇਕੱਠੇ ਹੋ ਕੇ ਕਰਨਾ ਪਿਆ ਤੇ ਅਸੀਂ ਕਾਨੂੰਨ ਦੇ ਪਾਬੰਦ ਆ ਅਸੀਂ ਕੋਈ ਗਲਤ ਕੰਮ ਨਹੀਂ ਕਰਾਂਗੇ ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਇਹ ਸਾਈਕਲ ਨੂੰ ਇੱਥੋਂ ਚੱਕ ਕੇ ਹੀਰੋ ਆਪਣੀ ਕੰਪਨੀ ਦੇ ਮੂਹਰੇ ਲਗਾ ਦੇਵੇ ਜੇ ਇਹਨਾਂ ਦੀਆਂ ਕਈ ਕੰਪਨੀਆਂ ਨੇ ਲੁਧਿਆਣਾ ਵਿੱਚ ਹੋਰ ਕਈ ਜਗ੍ਹਾ 'ਚ ਨੇ ਉੱਥੇ ਲਗਾ ਦੇਣ ਇਹਨੂੰ ਐਸੇ ਸਾਡਾ ਮੇਜਰ ਭਵਿੰਦਰ ਸਿੰਘ ਮਾਹ ਵਿਕਟਰਾਤਾ ਪੋਤਾ ਜਵੇ ਔਰ ਨਾਲ ਹੀ ਇੱਥੇ ਉਹ ਪੈਟਿੰਟ ਟੈਂਕ ਪਾ ਦੇ ਬਹੁਤ-ਬਹੁਤ ਸ਼ੁਕਰੀਆ ਜੀ ਤੁਹਾਨੂੰ ਕੀ ਲੱਗਦਾ ਸਰ ਇੱਕ ਗੱਲ ਮੈਂ ਐਡ ਕਰਨਾ ਚਾਹੁੰਦਾ ਇੱਕ ਇਹ ਉਹੀ ਹੀਰੋ ਗਰੁੱਪ ਹੈ ਇਹਨਾਂ ਨੇ ਵਿਕਰਾਂਤ ਜਦੋਂ ਸ਼ਿਪ ਡਿਸਮੈਂਟਲ ਹੋਇਆ ਸੀ ਸਾਡਾ 에ਅਕ੍ਰਾਫਟ ਕੈਰੀਅਰ ਇਹਨਾਂ ਨੇ ਵਿਕਰਾਂਤ ਦੇ ਨਾਂ ਤੇ ਮੋਟਰਸਾਈਕਲ ਵੇਚੇ ਸੀ ਕਿ ਵਿਕਰਾਂਤ ਦਾ ਲੋਹਾ ਲੱਗਿਆ ਇਹਨਾਂ ਤੇ ਉਦੋਂ ਤਾਂ ਦੇਸ਼ ਭਗਤੀ ਵੇਚਣ ਵੇਲੇ ਯਾਦ ਆ ਜਾਂਦੀ ਹੈ ਤੇ ਜੇ ਇੱਥੇ ਆਹ ਟੈਂਕ ਖੜਾ ਕਰ ਲੈਣ ਤੇ ਇੱਥੇ ਦੇਸ਼ ਭਗਤੀ ਨਹੀਂ ਹੈ ਇਹ ਸਾਰੇ ਬੁੱਤ ਪੱਟ ਪੱਟ ਕੇ ਕਾਰਪੋਰੇਸ਼ਨ ਦਾ ਫੇਲੀਅਰ ਹੈ ਸਰਬਾ ਦਾ ਬੁੱਤ ਸਮਰਾਲਾ ਚੌਂਕ 'ਚ ਲੱਗਿਆ ਸੀ ਉਹ ਲਿਆ ਕੇ ਉੱਥੇ ਸੜਤਾ ਕੱਲ ਹਰਜਾਤ ਹਰਜੋਤ ਬੈਂਸ ਦਾ ਬਿਆਨ ਹੈ ਕਿ ਮਿਗ 21 ਜਿਹੜੇ ਡਿਸਕਾਰਡ ਹੋ ਰਹੇ ਨੇ ਸਾਨੂੰ ਦੇ ਦਿਓ ਤਾਂ ਕਿ ਅਸੀਂ ਸਕੂਲਾਂ 'ਚ ਲਾ ਕੇ ਐਦਾਂ ਵਿੱਠਾ ਕਰਨ ਸਾਨੂੰ ਜਿਹੜੇ ਦਿੱਤੇ ਨੇ ਟੈਂਕ ਤੇ 에ਅਰਕ੍ਰਾਫਟ ਉਹ ਤਾਂ ਪੈਨੇ ਕਬਾੜ ਬਣੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਐ ਨਰਮਲਜੀਤ ਸਿੰਘ ਸੇਖੋਂ ਤੁਸੀਂ ਉਹਦਾ ਬੁੱਤ ਲਿਆ ਕਿ ਉੱਥੋਂ ਸਮਰਾਲਾ ਚੌਕ ਤੋਂ ਪਟਿਆ ਭੋਪਿੰਦਰ ਸਿੰਘ ਦਾ ਐਸ ਚੌਕ ਤੋਂ ਪਟਿਆ ਤੇ ਜਿਹੜਾ ਸਰਾਬੇ ਦਾ ਬੁੱਤ ਸੀ ਘੰਟਾ ਘਰ ਚੌਂਕ ਤੋਂ ਪਟਿਆ ਸਾਰੇ ਪਟ ਕੇ ਤੁਸੀਂ ਖੁੰਝੇ ਲਾਤੇ ਹੁਣ ਜਦੋਂ ਫਲਾਈਓਵਰ ਬਣ ਕੇ ਚੌਂਕ ਬਣ ਰਹੇ ਨੇ ਥੱਲੇ ਤੇ ਇੱਥੇ ਵਾਪਸ ਲੈਉਣ ਚ ਕੀ ਤਕਲੀਫ ਐ ਇਹ ਸਾਨੂੰ ਸੋਚਣਾ ਚਾਹੀਦਾ ਵੀ ਸ਼ਹੀਦਾ ਨੂੰ ਤੁਸੀਂ ਕਿੱਦਾਂ ਕਰਨਾ 2 ਸਾਲ ਪਹਿਲਾਂ ਦੀ ਗੱਲ ਆ ਉੱਥੇ ਇੰਨਾ ਗੰਦ ਪਿਆ ਸੀ ਅਸੀਂ ਐਕਸਰ ਵੀ ਸਮੇਂ ਉਹਨਾਂ ਨੇ ਇਕੱਠੇ ਹੋ ਕੇ ਸਾਫ਼ ਕਰਾਇਆ ਸੀ ਉਹਨੂੰ ਤੇ ਫਿਰ মিডিਆ ਨੂੰ ਪਤਾ ਲੱਗਿਆ ਜੀ ਨਹੀਂ ਉੱਥੇ ਸਾਰ ਗੰਦ ਪਿਆ ਸੀ ਚੌਂਕ ਤੇ ਜਿੱਥੇ ਬੁੱਤ ਲਾਇਆ ਹੋਇਆ ਸੀ ਇਹ ਸੋਚਣ ਵਾਲੀ ਗੱਲ ਹੈ ਇਹ ਸਿਰਫ ਪੈਸੇ ਬਣਾਉਣ ਦੀ ਗੱਲ ਨਹੀਂ ਹੈ ਜੇ ਦੇਸ਼ ਭਗਤੀ ਹੈ ਤਾਂ ਕਰਕੇ ਦਿਖਾਓ ਥੈਂਕ ਯੂ ਜੀ